ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ bulletin ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਦਸਤਾਰਬੰਦੀ ਸਮਾਰੋਹ ਸੰਪੰਨ। ਨਿਹੰਗ ਜਥੇਬੰਦੀਆਂ ਨੇ ਵੀ ਆਪਣੀ ਨਾਰਾਜ਼ਗੀ ਛੱਡੀ। ਗੜਗੱਜ ਨੇ ਸਿੱਖ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਚੱਲਣ ਦੀ ਕਹੀ ਗੱਲ। ਤਰਨਤਾਰਨ ਉਪਚੋਣ ਵਿੱਚ ਅਕਾਲੀ ਦਲ ਵੱਲੋਂ ਐਸਐਸਪੀ ਖਿਲਾਫ ਪ੍ਰਦਰਸ਼ਨ। ਸੁਖਬੀਰ ਬਾਦਲ ਨੇ ਕਿਹਾ, ਪੁਲਿਸ ਬਲ ਨਾਲ ਚੋਣਾਂ ਨਹੀਂ ਜਿੱਤੀਆਂ ਜਾ ਸਕਦੀਆਂ। punjab ਦੇ ਸਾਬਕਾ ਡੀਜੀਪੀ ਦੇ ਪੁੱਤਰ ਆਕਿਲ ਦੀ ਮਲੇਰਕੋਟਲਾ ਵਿਖੇ ਅੰਤਿਮ ਅਰਦਾਸ ਸੰਪੰਨ। ਅਰਦਾਸ ਦੌਰਾਨ ਵੜਿੰਗ ਨੇ ਕਿਹਾ, ਮੁਸਤਫਾ ਪਰਿਵਾਰ ਸਾਫ਼ ਬੇਕਸੂਰ। ਜ਼ਿਮਨੀ ਚੋਣਾਂ ਦੌਰਾਨ ਕਾਂਗਰਸ ਨੂੰ ਝਟਕਾ। ਤਰਨਤਾਰਨ ਦੇ ਦੋ ਕਾਂਗਰਸੀ ਆਗੂ ਦਿੱਲੀ ਵਿੱਚ ਭਾਜਪਾ ਵਿੱਚ ਹੋਏ ਸ਼ਾਮਲ। ਤੇ ਨਾਮੀ ਅਦਾਕਾਰ ਸਤੀਸ਼ ਸ਼ਾਹ ਦਾ ਚੁਹੱਤਰ ਸਾਲ ਦੀ ਉਮਰ ਵਿੱਚ ਦੇਹਾਂਤ, ਗੁਰਦੇ ਦੀ ਬਿਮਾਰੀ ਤੋਂ ਸਨ ਪੀੜਤ। ਤੇ ਹੁਣ ਇਹਨਾਂ ਖਾਸ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਆਯੋਜਿਤ ਵਿਸ਼ੇਸ਼ ਦਸਤਾਰਬੰਦੀ ਸਮਾਰੋਹ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕੀਤੇ ਜਾਣ ਤੋਂ ਬਾਅਦ ਪੈਦਾ ਹੋਇਆ ਵਿਵਾਦ ਅੱਜ ਸਮਾਪਤ ਹੋ ਗਿਆ। ਪੰਥਕ ਰੀਤੀ ਰਿਵਾਜ਼ਾਂ ਦੇ ਆਧਾਰ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅੱਜ ਇੱਕ ਵਾਰ ਫਿਰ ਤੋਂ ਦਸਤਾਰਬੰਦੀ ਕੀਤੀ ਗਈ। ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਅੱਠ ਮਹੀਨਿਆਂ ਤੋਂ ਚੱਲ ਰਿਹਾ ਇਹ ਵਿਵਾਦ ਅੱਜ ਖਤਮ ਹੋ ਗਿਆ। ਇਸ ਮਾਹ ਦੌਰਾਨ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦਸਤਾਰ ਸਜਾਈ। ਵਿਸ਼ੇਸ਼ ਸਨਮਾਨ ਸਮਾਰੋਹ ਵਿੱਚ ਸਿੱਖ ਤੇ ਨਿਹੰਗ ਜਥੇਬੰਦੀਆਂ ਮੌਜੂਦ ਸਨ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਸ ਮੌਕੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਚੱਲਣ ਦੀ ਗੱਲ ਕਹੀ।
ਇਹ ਜੂਨ ਨੂੰ ਮੈਂ ਬੜੀ ਨਿਮਰਤਾ ਦੇ ਨਾਲ ਸਮੁੱਚੇ ਪੰਥ ਦੇ ਸਾਹਮਣੇ ਆਪਣੇ ਸੀਸ ਨੂੰ ਝੁਕਾਉਂਦੇ ਆਖਿਆ ਸੀ, ਅੱਜ ਮੈਂ ਫੇਰ ਦੁਹਰਾਉਂਦਾ, ਪੰਥ ਵੱਡਾ ਵਾ, ਪੰਥ ਵੱਡਾ ਰਵੇਗਾ ਤੇ ਮੈਂ ਪੰਥ ਦੇ ਸਾਹਮਣੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੁਕਦਾ ਵਾਂ। ਮੈਂ ਸਮਝਦਾ ਵਾਂ ਪੰਥ ਦੀ ਇੱਕ ਖੂਬਸੂਰਤੀ ਆ। ਇਸ ਪੰਥ ਦੇ ਵਿੱਚ ਸਾਡੀਆਂ ਪੁਰਾਤਨ ਜਥੇਬੰਦੀਆਂ ਬੁੱਢਾ ਦਲ, ਤਰਨਾ ਦਲ ਤੇ ਦਲ ਬਾਬਾ ਬਿਧੀ ਚੰਦ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ। ਬਾਬਾ ਦਇਆ ਸਿੰਘ ਜੀ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਤੋਂ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਪੰਥ ਦੇ ਨਾਲ ਹਿੱਕ ਡਾਹ ਕੇ ਖੜੀ। ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵਾਇਤਾਂ ਨੂੰ ਜਿੰਦਾ ਰੱਖਿਆ ਔਰ ਪੰਥ ਦੇ ਅੰਦਰ ਜਿਹੜਾ ਮਰਦਾਊਪੁਣਾ ਹੈ, ਜਿਹੜੀ ਵੱਖਰੀ ਨਿਆਰੀ ਅਬ ਹੈ, ਉਹਨੂੰ ਕਾਇਮ ਰੱਖਿਆ ਹੈ। ਨਾਲ ਹੀ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਨੇ ਵੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਹੈ। ਨਾਨਕਸਰ ਵਾਲੇ ਮਹਾਂਪੁਰਸ਼, ਨਾਲ ਹੀ ਸਾਡੀਆਂ ਟਕਸਾਲਾਂ।
ਇਹ ਵੀ ਪੰਥ ਦੇ ਨਾਲ ਖੜੀਆਂ। ਮੈਂ ਅੱਜ ਸਮਝਦਾ ਕਿ ਅੱਜ ਜਦੋਂ ਸਮੁੱਚਾ ਪੰਥ, ਨਿਰਮਲੇ ਮਹਾਂਪੁਰਸ਼, ਉਦਾਸੀ ਮਹਾਂਪੁਰਸ਼, ਆਪਾਂ ਸਾਰੇ ਇੱਕ ਥਾਂ ਤੇ ਇਕੱਠੇ ਆ, ਆਪਾਂ ਇਹ ਤੁਹੱਈਆ ਕਰਦੇ ਆ ਕਿ ਪੰਜਾਬ ਦੇ ਉੱਤੇ, ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਵਾ, ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੁਰਬਾਨੀਆਂ ਦੇ ਨਾਲ ਬਣੀ ਆ, ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦਸਤਾਰਬੰਦੀ ਸਮਾਗਮ ਵਿੱਚ ਸ਼ਾਮਿਲ ਹੋਣ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਨੇ ਸੰਬੋਧਨ ਹੁੰਦਿਆਂ ਕਿਹਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਨਿਮਰਤਾ ਦੇ ਨਾਲ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਕੀਤਾ। ਬਾਬਾ ਬਲਬੀਰ ਸਿੰਘ ਨੇ ਕਿਹਾ ਕਿ ਜਥੇਦਾਰਾਂ ਨੂੰ ਲਗਾਉਣ ਜਾਂ ਹਟਾਉਣ ਮੌਕੇ ਮਰਿਆਦਾ ਤੇ ਸਤਿਕਾਰ ਨੂੰ ਕਾਇਮ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਤਖਤ ਤੇ ਕਾਰਜਕਾਰੀ ਜਥੇਦਾਰ ਨਹੀਂ ਲਗਾਉਣਾ ਚਾਹੀਦਾ, ਹਮੇਸ਼ਾ ਹੀ ਪੱਕੇ ਤੌਰ ਤੇ ਜਥੇਦਾਰ ਲਗਾਉਣਾ ਚਾਹੀਦਾ ਹੈ ਤਾਂ ਜੋ ਠੋਸ ਫੈਸਲੇ ਲਏ ਜਾ ਸਕਣ। ਉਹਨਾਂ ਕਿਹਾ ਕਿ ਸ਼ਤਾਬਦੀ ਤੋਂ ਪਹਿਲਾਂ ਇਹ ਯਤਨ ਕੀਤੇ ਜਾਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਪੱਕੇ ਤੌਰ ਤੇ ਜਥੇਦਾਰ ਨਿਯੁਕਤ ਕੀਤੇ ਜਾਣ।
ਤੇ ਜਿਹੜਾ ਦਸਤਾਰਬੰਦੀ, ਜਿਹੜੇ ਪਿਛਲੇ ਦਿਨੀ ਜਦੋਂ ਇਹ ਦਸਤਾਰਬੰਦੀ ਹੋਈ ਤੇ ਉਦੋਂ ਜਿਹੜਾ ਮਰਿਆਦਾ ਦੇ ਅਨੁਸਾਰ ਜਿਹੜਾ ਨਹੀਂ ਸੀ ਹੋਈ, ਤੇ ਅੱਜ ਜਿਹੜਾ ਸਾਰੀਆਂ ਹੀ, ਜਿੱਥੇ ਮੈਂ ਧੰਨਵਾਦ ਕਰਦਾ ਜਿੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ, ਉੱਥੇ ਹੀ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਹੁੰਦਿਆਂ ਜਿਹੜਾ ਬਹੁਤ ਹੀ ਜਿਹੜੇ ਨਿਰਪੱਖ ਫੈਸਲੇ ਲਏ, ਤੇ ਕਈ ਵਾਰੀ ਜਿਹੜੇ ਫੈਸਲੇ ਲੈਂਦਿਆਂ ਵੀ ਕਈ ਉਤਰਾਅ ਚੜ੍ਹਾਅ ਵੀ ਆਉਂਦੇ ਨੇ, ਪਰ ਮੈਂ ਫੇਰ ਵੀ ਬਹੁਤ ਧੰਨਵਾਦ ਕਰਦਾ ਸਿੰਘ ਸਾਹਿਬ ਸਾਡੇ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਆਪ ਜੀ ਕਦੇ ਵੀ ਇਹ ਨਹੀਂ ਸੋਚਣਾ, ਤੁਸੀਂ ਧੰਨਵਾਦ ਹੈ, ਤੁਸੀਂ ਬਹੁਤ ਪਿਆਰ ਤੇ ਸਤਿਕਾਰ ਤੇ ਇੱਕ ਵੱਡਾ ਦਿਲ ਲੈ ਕੇ ਤੁਸੀਂ ਇੱਥੇ ਆਏ ਹੋ। ਆਪ ਜੀ ਨੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦਾ, ਸਮੁੱਚੇ ਹੀ ਖਾਲਸਾ ਪੰਥ ਦਾ ਆਪ ਜੀ ਨੇ ਮਾਣ ਸਤਿਕਾਰ ਤੇ ਜਿਹੜਾ ਹਮੇਸ਼ਾ ਸਿਰ ਉੱਚਾ ਰੱਖਿਆ। ਤੇ ਮੈਂ ਖਾਸ ਕਰਕੇ ਅੱਜ ਜ਼ਿਕਰ ਕਰਦਾ, ਜਦੋਂ ਪਿਛਲੇ ਜਦੋਂ ਇਸ ਅਸਥਾਨ ਤੇ ਜਿਹੜਾ ਦਸਤਾਰਬੰਦੀ ਸਿੰਘ ਸਾਹਿਬ ਦੀ ਹੋਣੀ ਸੀ, ਤੇ ਉਸ ਵੇਲੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਨਾਲ ਹੀ ਸਮੁੱਚੇ ਹੀ ਮਹਾਂਪੁਰਖਾਂ ਨੇ, ਦਮਦਮੀ ਟਕਸਾਲ ਦੇ ਮਹਾਂਪੁਰਖ ਸਾਰੇ, ਉਹਨਾਂ ਦੇ ਵਿੱਚ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਧੁੰਮਾ ਜੀ ਵੀ ਉਦੋਂ ਨਾਲ ਸੀ ਸਾਡੇ, ਸਾਰੇ ਹੀ ਮਹਾਂਪੁਰਖਾਂ ਨੇ ਜਿੱਥੇ ਬਹੁਤ ਉਦੋਂ ਮਰਿਆਦਾ ਦੇ ਵਿੱਚ, ਮਰਿਆਦਾ ਤੋਂ ਜਿਹੜਾ ਕਦੇ ਵੀ ਕੋਈ ਕੰਮ ਹੁੰਦਾ ਬਾਹਰ ਜਾ ਕੇ, ਉਹਦਾ ਹਮੇਸ਼ਾ ਹੀ ਜਿੱਥੇ ਇਹ ਖਾਲਸਾ ਪੰਥ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰੇ ਤੁਸੀਂ ਸੰਤ ਮਹਾਂਪੁਰਖ, ਤੁਸੀਂ ਸਾਰਿਆਂ ਨੇ ਉਸ ਵੇਲੇ ਜਿਹੜਾ ਭਾਰੀ ਵਿਰੋਧ ਕੀਤਾ ਤੇ ਜਿਹਦਾ ਇਹ ਸਿੱਟਾ ਅੱਜ ਆਪ ਜੀ ਸਾਰੇ ਇਕੱਤਰ ਹੋ ਕੇ ਅੱਜ ਆਪਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਹੋਰਾਂ ਦੀ ਅੱਜ ਜਿਹੜਾ ਮਾਨ ਸਨਮਾਨ ਨਹੀਂ, ਕਈ ਵਾਰੀ ਭਰਮ ਭੁਲੇਖਾ ਰਹਿ ਜਾਂਦਾ, ਇਹਨਾਂ ਦੀ ਜਿਹੜੀ ਦਸਤਾਰਬੰਦੀ ਹੋ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਸੋਮਵਾਰ ਨੂੰ ਸਮੁੱਚੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਡਿਪਟੀ ਕਮਿਸ਼ਨਰਾਂ ਨੂੰ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਤੁਰੰਤ ਮੁਆਵਜ਼ਾ ਦੇਣ ਤੇ ਝੋਨੇ ਦੀ ਫਸਲ ਦੇ ਨਿਕਲੇ ਘੱਟ ਝਾੜ ਦੇ ਨਾਲ-ਨਾਲ ਹਲਦੀ ਰੋਗ ਤੇ ਚਾਈਨਾ ਵਾਇਰਸ ਨਾਲ ਹੋਏ ਫਸਲਾਂ ਦੇ ਭਾਰੀ ਨੁਕਸਾਨ ਸੰਬੰਧੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਮ ਮੈਮੋਰੰਡਮ ਦਿੱਤੇ ਜਾਣਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਜਾਰੀ ਬਿਆਨ ਵਿੱਚ ਕਿਹਾ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਹੋਈ ਭਾਰੀ ਤਬਾਹੀ ਕਾਰਨ ਪੰਜਾਬ ਦੇ ਕਿਸਾਨ ਵੱਡੇ ਆਰਥਿਕ ਮੰਦਹਾਲੀ ਤੇ ਮਾਨਸਿਕ ਬੇਚੈਨੀ ਵਿੱਚੋਂ ਗੁਜ਼ਰ ਰਹੇ ਨੇ, ਪਰ ਤਰਾਸਦੀ ਇਹ ਹੈ ਕਿ ਕੇਂਦਰ ਤੇ ਸੂਬੇ ਦੀਆਂ ਸਰਕਾਰਾਂ ਆਪਸੀ ਬਿਆਨਬਾਜ਼ੀ ਤੇ ਬਹਿਸਬਾਜ਼ੀ ਵਿੱਚ ਹੀ ਉਲਝ ਕੇ ਰਹਿ ਗਈਆਂ ਨੇ ਤੇ ਪੀੜਤ ਕਿਸਾਨਾਂ ਦੀ ਬਾਂਹ ਨਹੀਂ ਫੜੀ ਜਾ ਰਹੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਇਸ ਔਖੀ ਘੜੀ ਵਿੱਚ ਜਿੱਥੇ ਸਮਾਜ ਸੇਵੀ ਸੰਸਥਾਵਾਂ ਤੇ ਆਮ ਲੋਕ ਪ੍ਰਭਾਵਿਤ ਕਿਸਾਨਾਂ ਭਰਾਵਾਂ ਦੀ ਮਦਦ ਲਈ ਅੱਗੇ ਆ ਰਹੇ ਨੇ, ਉੱਥੇ ਕੇਂਦਰ ਤੇ ਸੂਬਾ ਸਰਕਾਰ ਕੇਵਲ ਅਖਬਾਰਾਂ ਦੇ ਬਿਆਨਾਂ ਤੱਕ ਹੀ ਸੀਮਿਤ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵੱਡਾ ਫੈਸਲਾ ਲੈਂਦਿਆਂ ਤਿੰਨ ਸਾਬਕਾ ਪ੍ਰਧਾਨਾਂ ਦੀ ਮੈਂਬਰਸ਼ਿਪ ਨੂੰ ਰੱਦ ਕਰ ਦਿੱਤਾ। ਜਨਰਲ ਹਾਊਸ ਵੱਲੋਂ ਤਿੰਨ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ, ਹਰਵਿੰਦਰ ਸਿੰਘ ਸਰਨਾ ਤੇ ਮਨਜੀਤ ਸਿੰਘ ਜੀਕੇ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕਿਹਾ ਕਿ ਉਕਤ ਤਿੰਨਾਂ ਆਗੂਆਂ ਦੇ ਖਿਲਾਫ ਜੋ ਸ਼ਿਕਾਇਤਾਂ ਸਨ, ਉਹਨਾਂ ਬਾਰੇ ਕਾਰਵਾਈ ਕਰਦਿਆਂ ਇਹ ਫੈਸਲਾ ਸਰਬਸੰਮਤੀ ਨਾਲ ਜਨਰਲ ਹਾਊਸ ਵਿੱਚ ਲਿਆ ਗਿਆ ਹੈ। ਕਾਲਕਾ ਨੇ ਕਿਹਾ ਕਿ ਸਾਰੀ ਰਿਪੋਰਟ ਆਉਣ ਤੋਂ ਬਾਅਦ ਦਿੱਲੀ ਕਮੇਟੀ ਮੈਂਬਰਾਂ ਦਾ ਵਿਸ਼ੇਸ਼ ਜਨਰਲ ਇਜਲਾਸ ਬੁਲਾਇਆ ਗਿਆ ਸੀ, ਜਿਸ ਵਿੱਚ ਪਰਮਜੀਤ ਸਿੰਘ ਸਰਨਾ, ਹਰਵਿੰਦਰ ਸਿੰਘ ਸਰਨਾ ਤੇ ਮਨਜੀਤ ਸਿੰਘ ਜੀਕੇ ਨੂੰ ਵੀ ਸੱਦਿਆ ਗਿਆ ਸੀ, ਪਰ ਇਹ ਗੈਰ ਹਾਜ਼ਰ ਰਹੇ ਕਿਉਂਕਿ ਕਿਤੇ ਨਾ ਕਿਤੇ ਇਹ ਇਸ ਨੂੰ ਮੰਨਦੇ ਨੇ। ਉਹਨਾਂ ਕਿਹਾ, ਅਸੀਂ ਹਮੇਸ਼ਾ ਗੁਰੂ ਦੀ ਗੋਲਕ ਤੇ ਪਹਿਰਾ ਦੇਵਾਂਗੇ ਤੇ ਚੋਰੀ ਨੂੰ ਰੋਕਾਂਗੇ, ਕਿਸੇ ਵੀ ਚੋਰੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
देखो, दिल्ली सिख गुरुद्वारा प्रबंधक कमेटी का आज स्पेशल जो इजलास बुलाया गया, क्योंकि पिछले कई समय से कुछ शिकायतें जो पेंडिंग पड़ी थी और उनके ऊपर कार्रवाई ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ, ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂਕਿ ਮੈਂਬਰ ਸਾਹਿਬਾਂ ਦੀ ਉਹ ਕੰਪਲੇਂਟਾਂ ਸੀ। ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਹਦੀ ਸੰਗਿਆਨ ਲੈ ਕੇ ਉਹਦੀ ਰਿਪੋਰਟਸ ਸਾਰੇ ਦੇ ਸਾਰੇ ਪੰਜਾਹ ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ ਆ, ਇਕਵੰਜਾ ਚੋਂ ਪੰਜਾਹ ਰਹਿ ਗਏ, ਪੰਜਾਹ ਦੇ ਪੰਜਾਹ ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ੍ਹ ਕੇ ਇਹ ਤੁਸੀਂ ਪੜ੍ਹੋ ਔਰ ਇਹਦੇ ਉੱਤੇ ਕੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਔਰ ਇਹ ਸਰਦਾਰ ਮਨਜੀਤ ਸਿੰਘ ਜੀ ਕੇ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਠਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ, ਬਲਕਿ ਹੋਰ ਅਨਾਪ ਸ਼ਨਾਪ ਜਿਹੜੇ ਉਹ ਜਵਾਬ ਭੇਜੇ।
ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋਂ ਅ, ਸਤਾਰਾਂ ਤੋਂ ਉੱਪਰ ਮੈਂਬਰਾਂ ਨੇ ਲਿਖਿਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਾਸਤੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਅ, ਨਿਸ਼ਚੈ ਨਿਰਣੇ ਹੋਏਗਾ, ਜੋ ਫੈਸਲਾ ਹੋਏਗਾ, ਅਸੀਂ ਉਹ ਸਾਰੇ ਮਿਲ ਕੇ ਕਰਾਂਗੇ। ਔਰ ਅਸੀਂ ਅੱਜ ਹਾਊਸ ਬੁਲਾਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ। ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ, ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਇਹ ਭੱਜੇ ਹੋਏ ਨੇ ਸਾਰੇ ਦੇ ਸਾਰੇ, ਸਿਰਫ ਅ, ਦੂਸ਼ਣਬਾਜ਼ੀਆਂ ਕਰਨੀਆਂ, ਦੂਜਿਆਂ ਦੇ ਉੱਤੇ ਅ, ਦੋਸ਼ ਲਾਉਣ ਦੀਆਂ ਗੱਲਾਂ ਕਰਦੇ ਆ। ਸੋ ਅੱਜ ਵੀ ਉਹਨਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਨਾ ਭਰਦੇ ਹੋਏ ਸਾਰਿਆਂ ਨੇ ਉੱਥੇ ਅ, ਮੈਂਬਰ ਸਾਹਿਬ ਨੇ ਫਿਰ ਖੜੇ ਹੋ ਕੇ ਸਰਦਾਰ ਭੁਪਿੰਦਰ ਸਿੰਘ ਭੁੱਲਰ, ਬੀਬੀ ਰਣਜੀਤ ਕੌਰ ਜੀ, ਸਰਦਾਰ ਗੁਰਦੇਵ ਸਿੰਘ, ਸਰਦਾਰ ਇੰਦਰਜੀਤ ਸਿੰਘ ਮੋਂਟੀ, ਇਹਨਾਂ ਨੇ, ਸਰਦਾਰ ਪਰਵਿੰਦਰ ਸਿੰਘ ਲੱਕੀ, ਸਾਰਿਆਂ ਨੇ ਇਹ ਗੱਲਾਂ ਰੱਖੀਆਂ ਕਿ ਇੱਕ ਜਿਹੜਾ ਮੋਰਲ ਐਪਟੀਟਿਊਡ ਹੈ ਕਿ ਤੁਸੀਂ ਅ, ਅ, ਜਿਹੜੀ ਹੈ ਅਮਾਨਤ ਦੀ ਖਿਆਨਤ ਦੀ ਗੱਲਾਂ ਕਰਦੇ ਹੋ ਔਰ ਇਹ ਜਿਹੜੀਆਂ ਗੁਰੂ ਘਰ ਦੇ ਵਿੱਚ ਜੋ ਲੋਕ ਦਸਵੰਧ ਦਾ ਪੈਸਾ ਦਿੰਦੇ ਆ, ਆਪਣਾ ਮੱਥਾ ਟੇਕਦੇ ਨੇ ਦਸ ਦਸ ਰੁਪਏ ਕਰਕੇ, ਉਹਨਾਂ ਨੂੰ ਤੁਸੀਂ ਨਿੱਜੀ ਤੌਰ ਦੇ ਉੱਤੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੋਂ ਇੱਥੋਂ ਚੈੱਕ ਲੈ ਕੇ ਜਾਣਾ। ਸਰਦਾਰ ਮਨਜੀਤ ਸਿੰਘ ਜੀਕੇ ਨੇ ਆਪਣੀ ਬੇਟੀ ਦੇ ਨਾਮ ਤੇ ਲਿਆ, ਹਰਵਿੰਦਰ ਸਿੰਘ ਸਰਨਾ ਔਰ ਪਰਮਜੀਤ ਸਿੰਘ ਸਰਨਾ ਨੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਲਿਆ। ਸੋ ਇਹਦੇ ਇਹਦੇ ਧਿਆਨ ਰੱਖਦੇ ਹੋਏ ਸਾਰੇ ਹਾਊਸ ਨੇ ਪਾਸ ਕੀਤਾ ਕਿ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਕਿ ਕੋਈ ਮੈਂਬਰ ਅੱਜ ਤੋਂ ਬਾਅਦ ਜੁਰਅਤ ਨਾ ਕਰ ਸਕੇ ਕਿ ਉਹਨਾਂ ਅ, ਬਈ ਦਿੱਲੀ ਕਮੇਟੀ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਅ, ਖਜ਼ਾਨਿਆਂ ਵੱਲ ਨਜ਼ਰ ਪਾ ਸਕੇ, ਇਹਦੇ ਵੱਲ ਅ, ਗੋਲਕਾਂ ਵੱਲ ਧਿਆਨ ਦੇ ਸਕੇ। ਸੋ ਸਾਰੇ ਮੈਂਬਰਾਂ ਨੇ ਇੱਕੋ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਪੂਰ- ਬਿਲਕੁਲ ਅ, ਮੁੱਢਲੀ ਮੈਂਬਰਸ਼ਿਪ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਹਾਊਸ ਕੋਲ ਅਧਿਕਾਰ ਹੈ ਐਕਟ ਦੇ ਹਿਸਾਬ ਦੇ ਨਾਲ, ਉਹਨਾਂ ਨੂੰ ਬਿਲਕੁਲ ਖਾਰਜ ਕਰਤਾ ਗਿਆ।
ਉਧਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਦੇ ਗਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਜਲਾਸ ਨੂੰ ਇੱਕ ਤਰਫਾ ਦੱਸਦਿਆਂ ਰੋਕ ਲਾਈ ਹੈ। ਇਸ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਪੱਤਰ ਵੀ ਜਾਰੀ ਕੀਤਾ ਗਿਆ, ਜਿਸ ਵਿੱਚ ਲਿਖਿਆ ਗਿਆ, ਵੱਖ-ਵੱਖ ਸਿੱਖ ਸ਼ਖਸੀਅਤਾਂ, ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁੱਜੀਆਂ ਲਿਖਤੀ ਸ਼ਿਕਾਇਤਾਂ ਦੇ ਸਬੰਧ ਵਿੱਚ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਹੋਏ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਜੋ ਚੌਵੀ ਅਕਤੂਬਰ ਵੀਹ ਸੌ ਪੱਚੀ ਨੂੰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਵਿਸ਼ੇਸ਼ ਇਕੱਤਰਤਾ ਹੋਈ, ਉਸ ਨੂੰ ਗੈਰ ਕਾਨੂੰਨੀ ਤੇ ਮਨਮਰਜ਼ੀ ਵਾਲਾ ਕਿਹਾ ਜਾਂਦਾ ਹੈ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਡੀਐਸਜੀਐਮਸੀ ਦੇ ਜਨਰਲ ਇਜਲਾਸ ਨੂੰ ਗੈਰ ਕਾਨੂੰਨੀ, ਮਨਮਾਨਾ ਤੇ ਇੱਕ ਤਰਫਾ ਦੱਸਦੇ ਹੋਏ ਜਨਰਲ ਇਜਲਾਸ ਤੇ ਰੋਕ ਲਗਾ ਦਿੱਤੀ ਸੀ। ਇਸ ਤਰ੍ਹਾਂ ਹੁਣ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਰਮਿਆਨ ਮੁੜ ਟਕਰਾਅ ਵਾਲੇ ਹਾਲਾਤ ਬਣ ਗਏ ਨੇ। ਆਉਣ ਵਾਲੀਆਂ ਉਪ ਚੋਣਾਂ ਤੋਂ ਠੀਕ ਪਹਿਲਾਂ ਤਰਨਤਾਰਨ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਸਿਆਸੀ ਝਟਕਾ ਲੱਗਾ ਏ। ਤਰਨਤਾਰਨ ਤੋਂ ਕਾਂਗਰਸ ਦੀ ਟਿਕਟ ਦੇ ਦਾਅਵੇਦਾਰ ਰਹੇ ਬਲਾਕ ਸੰਮਤੀ ਗੰਡੀਵਿੰਡ ਦੇ ਸਾਬਕਾ ਚੇਅਰਮੈਨ ਰਣਜੀਤ ਸਿੰਘ ਰਾਣਾ ਆਪਣੇ ਪੁੱਤਰ ਯੂਥ ਕਾਂਗਰਸ ਪੰਜਾਬ ਦੇ ਬੁਲਾਰੇ ਐਡਵੋਕੇਟ ਜਗਮੀਤ ਸਿੰਘ ਢਿੱਲੋਂ ਸਣੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋ ਗਏ। ਦਿੱਲੀ ਵਿਖੇ ਭਾਜਪਾ ਵਿੱਚ ਗਏ ਰਾਣਾ ਨੂੰ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਪਾਰਟੀ ਵਿੱਚ ਸ਼ਾਮਿਲ ਕੀਤਾ। ਦੱਸ ਦਈਏ ਕਿ ਰਣਜੀਤ ਸਿੰਘ ਰਾਣਾ ਤਰਨਤਾਰਨ ਜ਼ਿਮਨੀ ਚੋਣ ਲਈ ਪ੍ਰਮੁੱਖ ਦਾਅਵੇਦਾਰ ਸਨ, ਪਰ ਟਿਕਟ ਕਰਨਵੀਰ ਸਿੰਘ ਬੁਰਜ ਨੂੰ ਮਿਲ ਗਈ।
ਸਰਦਾਰ ਰਣਜੀਤ ਸਿੰਘ ਜੀ ਗੰਡੀਵਿੰਡ, ਜਿਹੜੇ ਕਿ ਮਾਝੇ ਦੇ ਜਰਨੈਲ ਨੇ ਔਰ ਕਾਂਗਰਸ ਪਾਰਟੀ ਦੇ ਵਿੱਚ ਤਿੰਨ ਪੀੜ੍ਹੀਆਂ ਤੋਂ ਇਹ ਚੌਥੀ ਪੀੜ੍ਹੀ ਹੈ ਜਿਹੜੀ ਕਾਂਗਰਸ ਪਾਰਟੀ ਦਾ ਕੰਮ ਕਰ ਰਹੀ ਹੈ। ਅੱਜ ਉਹ ਬਲਾਕ ਸੰਮਤੀ ਦੇ ਚੇਅਰਮੈਨ ਵੀ ਨੇ, ਪਹਿਲੇ ਸਰਪੰਚ ਰਹੇ ਇਹਨਾਂ ਦਾ ਪਰਿਵਾਰ ਕਈ ਸਾਲ, ਔਰ ਇੱਕ ਬਹੁਤ ਵੱਡਾ ਏਰੀਆ ਜਿਸ ਉੱਤੇ ਗੰਡੀਵਿੰਡ ਸਾਹਿਬ ਨੇ ਕੰਮ ਕੀਤਾ ਹੈ ਔਰ ਮਾਝੇ ਦੇ ਅੰਦਰ ਕਿਸਾਨ ਨੇਤਾ ਦੇ ਰੂਪ 'ਚ ਇਹ ਜਾਣੇ ਜਾਂਦੇ ਨੇ। ਅੱਜ ਇਹਨਾਂ ਨੇ ਕਾਂਗਰਸ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਹੈ। ਇਹਨਾਂ ਦੇ ਨਾਲ ਹੀ ਸਰਦਾਰ ਜਗਮੀਤ ਸਿੰਘ ਜੀ ਢਿੱਲੋਂ, ਜਿਹੜੇ ਕਿ N S U I, Congress, youth Congress ਔਰ ਉਸ ਤੋਂ ਬਾਅਦ ਇਹ ਇੱਕ ਬਹੁਤ ਵੱਡੇ ਬੁਲਾਰੇ ਦੇ ਰੂਪ 'ਚ ਕਾਂਗਰਸ ਪਾਰਟੀ ਦੇ ਅੱਜ ਜਾਣੇ ਜਾਂਦੇ ਹੈ। ਇਹਨਾਂ ਨੇ ਕਾਂਗਰਸ ਪਾਰਟੀ ਦੀ ਗਲਤ ਨੀਤੀਆਂ, ਸਿੱਖ ਮਾਰੂ ਨੀਤੀਆਂ ਔਰ ਸ਼ਾਹੂਕਾਰਾਂ ਦੀ ਪਾਰਟੀ ਦਾ ਇਲਜ਼ਾਮ ਲਗਾ ਕੇ ਕਾਂਗਰਸ ਪਾਰਟੀ ਛੱਡੀ ਹੈ ਔਰ ਭਾਰਤੀ ਜਨਤਾ ਪਾਰਟੀ 'ਚ ਮੋਦੀ ਦੀ ਨੀਤੀਆਂ ਨੂੰ ਦੇਖਦੇ ਹੋਇਆਂ ਔਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਮੋਦੀ ਹਮੇਸ਼ਾ ਹੀ punjab ਵਾਸਤੇ, punjab ਨੂੰ ਵਧਾਉਣ ਵਾਸਤੇ, punjab ਦੀ ਤਰੱਕੀ ਵਾਸਤੇ, punjab ਦੀ ਖੁਸ਼ਹਾਲੀ ਵਾਸਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਦੇਖ ਕੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ ਔਰ ਭਾਰਤੀ ਜਨਤਾ ਪਾਰਟੀ ਜੇ ਮੈਂ ਇਹਨਾਂ ਦਾ ਸਵਾਗਤ ਕਰਦਾ।
ਤਰਨਤਾਰਨ ਉਪਚੋਣ ਦੇ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਨੇ ਸਥਾਨਕ ਪੁਲਿਸ ਪ੍ਰਸ਼ਾਸਨ ਵਿਰੁੱਧ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਕੱਲ੍ਹ ਹੀ ਤਰਨਤਾਰਨ ਦੇ ਐਸਐਸਪੀ ਵਿਰੁੱਧ ਸੂਬੇ ਦੇ ਮੁੱਖ ਚੋਣ ਅਧਿਕਾਰੀ ਸਿਬਿਨ ਸੀ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ। ਅਕਾਲੀ ਦਲ ਨੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਸ਼ੁਰੂ ਕੀਤਾ। ਦੱਸ ਦਈਏ ਕਿ ਇਸ ਧਰਨੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਸ਼ਾਮਿਲ ਹੋਏ। ਇਸ ਮਗਰੋਂ ਅਕਾਲੀ ਦਲ ਦਾ ਧਰਨਾ ਸਫਲ ਵੀ ਰਿਹਾ। ਜਾਣਕਾਰੀ ਮੁਤਾਬਕ ਅਕਾਲੀ ਦਲ ਦੇ ਧਰਨੇ ਅੱਗੇ ਮਾਨ ਸਰਕਾਰ ਨੂੰ ਝੁਕਣਾ ਪਿਆ। ਦਰਅਸਲ ਪੁਲਿਸ ਪ੍ਰਸ਼ਾਸਨ ਅਕਾਲੀ ਦਲ ਦੇ ਸਮਰਥਕ ਸਰਪੰਚਾਂ ਤੇ ਦਰਜ ਪਰਚਿਆਂ ਨੂੰ ਰੱਦ ਕਰਨ ਲਈ ਤਿਆਰ ਹੋ ਗਈ ਹੈ। ਇਹ ਵੀ ਦੱਸ ਦਈਏ ਕਿ ਇਸ ਸੰਬੰਧੀ ਸਟੇਜ ਤੇ ਐਸਐਸਪੀ ਦਾ ਸੁਨੇਹਾ ਲੈ ਕੇ ਡੀਐਸਪੀ ਪਹੁੰਚੇ ਸਨ, ਜਿਨ੍ਹਾਂ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ। ਨਾਲ ਹੀ ਪੁਲਿਸ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਸਫਾਈ ਦਿੱਤੀ।
ਇੰਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤ ਰਹੀ ਹੈ ਕਿ ਇਲੈਕਸ਼ਨ ਜਿੱਤਣ ਵਾਸਤੇ। ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਣ ਲੱਗ ਜੇ, ਇਹਦਾ ਮਤਲਬ ਉਹਦੇ ਕੰਮ ਫੇਲ ਹੈ। ਮੈਂ ਹੈਰਾਨ ਹੈ ਜਿਸ ਤਰੀਕੇ ਨਾਲ ਲੱਗੇ। ਮੈਂ ਇੱਥੇ ਐਸਐਸਪੀ ਰਵਜੋਤ ਕੌਰ ਗਰੇਵਾਲ ਹੈ, ਮੈਂ ਤਾਂ ਕਿਤੇ ਕਿਤੇ ਸੋਚਦਾ ਕਿ ਆਈਪੀਐਸ ਉਹ ਬਣਦਾ ਬੜਾ ਜਿਹੜਾ ਲਾਇਕ ਹੋਏ, ਪੜ੍ਹਿਆ ਲਿਖਿਆ, ਉਹਨੂੰ ਸਮਝ ਹੋਏ।
ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ-ਨਵੇਂ ਆਈਪੀਐਸ ਬਣੇ ਹੈ ਤੇ ਐਸਐਸਪੀ ਬਣੇ ਹੈ, ਤੇ ਐਸਐਸਪੀ ਬਣਨ ਦੀ ਇੰਨੀ ਚਾਹਤ ਹੈ ਕਿ ਮੋਹਾਲੀ ਮੈਨੂੰ ਲਾਓ ਐਸਐਸਪੀ, ਕਿ ਉਹਨਾਂ ਨੇ ਕਿਹਾ ਮੋਹਾਲੀ ਤਾਂ ਲਾਵਾਂਗੇ, ਪਹਿਲੇ ਤਰਨ ਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ। ਐਸਐਸਪੀ ਮੋਹਾਲੀ ਕਿਉਂ ਲੱਗਣਾ ਚਾਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ ਹਾਲਾਤ ਆ ਬਣ ਗਏ ਆ punjab 'ਚ, ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ, ਉਹਨੂੰ ਪੋਸਟਾਂ ਉਸ ਹਿਸਾਬ ਨਾਲ ਮਿਲਦੀਆਂ। ਜਿਹੜਾ ਆਈਏਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ, ਉਸ ਆਈਏਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜ਼ਿਆਦਾ ਲੰਬੀ ਨੌਕਰੀ ਨਹੀਂ ਹੈ। ਆਹ ਸੋਚਦੇ ਹੈ ਕਿ ਅਸੀਂ ਆਈਪੀਐਸ ਹਾਂ, ਅਸੀਂ ਐਸਐਸਪੀ ਹਾਂ। ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ।
punjab ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਸਾਬਕਾ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੇ ਪੁੱਤਰ ਅਕੀਲ ਅਖਤਰ ਦੀ ਆਤਮਾ ਦੀ ਸ਼ਾਂਤੀ ਲਈ ਸ਼ਨੀਵਾਰ ਨੂੰ ਅੰਤਿਮ ਅਰਦਾਸ ਕੀਤੀ ਗਈ। ਪਰਿਵਾਰ, ਆਗੂਆਂ ਤੇ ਲੋਕਾਂ ਨੇ ਮਲੇਰਕੋਟਲਾ ਸਥਿਤ ਉਹਨਾਂ ਦੇ ਘਰ ਕੁਰਾਨ ਦੀਆਂ ਆਇਤਾਂ ਦਾ ਪਾਠ ਕਰਦੇ ਹੋਏ ਨਮਾਜ਼ ਅਦਾ ਕੀਤੀ। ਸਾਬਕਾ ਮੁੱਖ ਮੰਤਰੀ ਬੀਬੀ ਰਾਜਿੰਦਰ ਕੌਰ ਭੱਠਲ, punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਭਾਜਪਾ ਨੇਤਾ ਅਰਵਿੰਦ ਖੰਨਾ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਵੜਿੰਗ ਨੇ ਕਿਹਾ ਕਿ ਪੂਰੀ ਕਾਂਗਰਸ ਪਾਰਟੀ ਮੁਹੰਮਦ ਮੁਸਤਫਾ ਤੇ ਰਜ਼ੀਆ ਸੁਲਤਾਨਾ ਦੇ ਨਾਲ ਖੜੀ ਹੈ। ਉਹਨਾਂ ਕਿਹਾ, ਕਿਸੇ ਨੂੰ ਸਵਾਲ ਕਰਨਾ ਆਸਾਨ ਹੈ, ਇੱਕ ਮਾਂ ਆਪਣੇ ਬੱਚੇ ਨੂੰ ਨੌਂ ਮਹੀਨਿਆਂ ਤੱਕ ਆਪਣੀ ਕੁੱਖ ਵਿੱਚ ਪਾਲਦੀ ਹੈ। ਵੜਿੰਗ ਨੇ ਕਿਹਾ ਕਿ ਪਰਿਵਾਰ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨ ਲਈ ਬਹੁਤ ਮੁਸ਼ਕਲਾਂ ਝੱਲਦੇ ਨੇ। ਵੜਿੰਗ ਨੇ ਇਹ ਵੀ ਕਿਹਾ ਕਿ ਸੀਬੀਆਈ ਜਾਂਚ ਸੱਚਾਈ ਦਾ ਖੁਲਾਸਾ ਕਰੇਗੀ ਤੇ ਸਹੀ ਸਮੇਂ ਤੇ ਹਰ ਕੋਈ ਸੱਚਾਈ ਨੂੰ ਜਾਣ ਲਵੇਗਾ। ਉਹਨਾਂ ਕਿਹਾ, ਮੁਸਤਫਾ ਦਾ ਪਰਿਵਾਰ ਜਨਤਾ ਦੇ ਸਾਹਮਣੇ ਸਾਫ਼ ਆਵੇਗਾ। ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੋਵੇਗੀ ਜਿਨ੍ਹਾਂ ਨੇ ਅਜਿਹੇ ਘਿਨੌਣੇ ਦੋਸ਼ ਲਗਾਏ ਨੇ।
ਦੁਖਦਾਈ ਘਟਨਾ ਹੈ, ਗਮ ਦਾ ਮੁਕਾਮ ਹੈ ਔਰ ਇਸ ਤਰ੍ਹਾਂ ਦਾ ਹਾਦਸਾ ਕਿਸੇ ਵੀ ਪਰਿਵਾਰ ਦੇ ਨਾਲ, ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। ਬਹੁਤ ਮਾੜੀ ਘਟਨਾ ਵਾਪਰੀ ਹੈ, ਲੇਕਿਨ ਮੈਂ ਇਸ ਗਮ ਦੇ ਇਸ ਮਕਾਮ ਤੇ ਇਹੀ ਕਹਿਣਾ ਚਾਹਾਂਗਾ ਕਿ ਕਿਸੇ ਤੇ ਆਈ ਬਿਪਤਾ ਤੇ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਇਹੋ ਜਿਹੀ ਬਿਪਤਾ ਕਿਸੇ ਹੋਰ ਪਰਿਵਾਰ ਤੇ ਵੀ ਆ ਸਕਦੀ ਹੈ। ਇਸ ਔਖੇ ਸਮੇਂ ਸਾਨੂੰ ਪਰਿਵਾਰ ਦੇ ਨਾਲ ਖੜੇ ਰਹਿਣਾ ਚਾਹੀਦਾ ਔਰ ਸਮੁੱਚੀ ਕਾਂਗਰਸ ਪਾਰਟੀ ਮੁਸਤਫਾ ਸਾਹਿਬ ਨਾਲ, ਰਜੀਆ ਸੁਲਤਾਨਾ ਜੀ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ।
ਉਧਰ ਅਕੀਲ ਅਖਤਰ ਦੀ ਮੌਤ ਦੇ ਮਾਮਲੇ ਨੇ ਇੱਕ ਨਵਾਂ ਮੋੜ ਲੈ ਲਿਆ ਹੈ। ਐਸਆਈਟੀ ਜਾਂਚ ਨੇ ਅਕੀਲ ਦੀ ਡਾਇਰੀ ਤੋਂ ਕਈ ਰਾਜ਼ ਉਜਾਗਰ ਕੀਤੇ ਨੇ, ਜੋ ਉਸ ਦੀ ਆਖਰੀ ਵੀਡੀਓ ਨਾਲ ਮਿਲਦੇ ਜੁਲਦੇ ਨੇ। ਪੁਲਿਸ ਦਾ ਦਾਅਵਾ ਹੈ ਕਿ ਡਾਇਰੀ ਵਿੱਚ ਉਹੀ ਬਿਆਨ ਨੇ ਜੋ ਅਕੀਲ ਨੇ ਆਪਣੀ ਵੀਡੀਓ ਵਿੱਚ ਦਿੱਤੇ ਸਨ, ਪਰ ਕੁਝ ਪੰਨਿਆਂ ਤੇ ਨੋਟ ਇਸ ਦਾ ਖੰਡਨ ਵੀ ਕਰਦੇ ਨੇ। ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਦੇ ਮੁਖੀ ਏਸੀਪੀ ਵਿਕਰਮ ਨਹਿਰਾ ਨੇ ਕਿਹਾ ਕਿ ਡਾਇਰੀ ਦੀ ਫੋਰੈਂਸਿਕ ਜਾਂਚ ਕੀਤੀ ਜਾਏਗੀ। ਅਕਿਲ ਦੀ ਹੱਥ ਲਿਖਤ ਦਾ ਵੀ ਮੇਲ ਕੀਤਾ ਜਾਵੇਗਾ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਹ ਉਸ ਦੀ ਹੈ ਜਾਂ ਕਿਸੇ ਹੋਰ ਨੇ ਇਸ ਵਿੱਚ ਕੁਝ ਜੋੜਿਆ ਹੈ। ਪੁਲਿਸ ਨੂੰ ਅਕਿਲ ਦੇ ਕਮਰੇ ਵਿੱਚੋਂ ਅਜਿਹੀਆਂ ਚੀਜ਼ਾਂ ਵੀ ਮਿਲੀਆਂ ਨੇ ਜਿਨ੍ਹਾਂ ਨਾਲ ਨਸ਼ੀਲੇ ਪਦਾਰਥਾਂ ਦਾ ਸਬੰਧ ਹੋਣ ਦਾ ਸ਼ੱਕ ਹੈ। ਐਸਆਈਟੀ ਤੇ ਫੋਰੈਂਸਿਕ ਮਾਹਰ ਹੁਣ ਇਹਨਾਂ ਚੀਜ਼ਾਂ ਦੀ ਵਿਗਿਆਨਿਕ ਜਾਂਚ ਕਰ ਰਹੇ ਨੇ। ਪੁਲਿਸ ਅਨੁਸਾਰ ਅਕਿਲ ਦਾ ਮੋਬਾਈਲ ਫੋਨ ਤੇ ਹੋਰ ਇਲੈਕਟ੍ਰੋਨਿਕ ਉਪਕਰਨ ਜੋ ਜਾਂਚ ਲਈ ਮਹੱਤਵਪੂਰਨ ਸੁਰਾਗ ਪ੍ਰਦਾਨ ਕਰ ਸਕਦੇ ਨੇ, ਅਜੇ ਤੱਕ ਬਰਾਮਦ ਨਹੀਂ ਕੀਤੇ ਗਏ। ਅਕਿਲ ਦੀ ਡਾਇਰੀ ਉਸਦੇ ਪਰਿਵਾਰ ਦੁਆਰਾ ਪੁਲਿਸ ਨੂੰ ਸੌਂਪ ਦਿੱਤੀ ਗਈ ਸੀ। ਡਾਇਰੀ ਦੀ ਹੱਥ ਲਿਖਤ ਤੇ ਇਸ ਦੀ ਸਮੱਗਰੀ ਨੇ ਐਸਆਈਟੀ ਨੂੰ ਹੁਣ ਉਲਝਾ ਕੇ ਰੱਖ ਦਿੱਤਾ ਹੈ। ਸੀਬੀਆਈ ਵੱਲੋਂ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਬੇਨਾਮੀ ਜਾਇਦਾਦਾਂ ਦੀ ਵੀ ਹੁਣ ਜਾਂਚ ਕੀਤੀ ਜਾਏਗੀ। ਟੀਮ ਜਾਂਚ ਕਰ ਰਹੀ ਹੈ ਕਿ ਭੁੱਲਰ ਦੇ ਘਰੋਂ ਤੇ ਲਾਕਰਾਂ ਤੋਂ ਬਰਾਮਦ ਕੀਤੇ ਗਏ ਦਸਤਾਵੇਜ਼ਾਂ ਦਾ ਰਿਕਾਰਡ ਤਹਿਸੀਲ ਦਫ਼ਤਰਾਂ ਵਿੱਚ ਕਿਸ ਦੇ ਨਾਮ ਦਰਜ ਹੈ। ਇਸ ਦੇ ਲਈ ਸੀਬੀਆਈ ਦੀ ਇੱਕ ਟੀਮ ਇਸ ਕੰਮ ਵਿੱਚ ਲਗਾਈ ਗਈ ਹੈ ਕਿ ਹਰਚਰਨ ਸਿੰਘ ਭੁੱਲਰ ਦੇ ਘਰ ਤੋਂ ਬਰਾਮਦ ਕੀਤੀਆਂ ਗਈਆਂ ਜਾਇਦਾਦਾਂ ਦੇ ਦਸਤਾਵੇਜ਼ਾਂ ਦੀ ਜਾਂਚ ਕੀਤੀ ਜਾਵੇ, ਪਰ ਉਸ ਦੇ ਨਾਮ ਤੇ ਉਹ ਜਾਇਦਾਦਾਂ ਨਹੀਂ ਹਨ। ਜਿਨ੍ਹਾਂ ਅਧਿਕਾਰੀਆਂ ਦੇ ਨਾਮ ਰਜਿਸਟਰਾਂ ਵਿੱਚ ਆਉਂਦੇ ਨੇ, ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਜਾ ਸਕਦਾ ਹੈ। ਵਿਭਾਗ ਨੇ ਅਜੇ ਤੱਕ ਇਹਨਾਂ ਜਾਇਦਾਦਾਂ ਦੇ ਵੇਰਵੇ ਸਾਂਝੇ ਨਹੀਂ ਕੀਤੇ। ਸੀਬੀਆਈ ਨੂੰ ਸ਼ੱਕ ਹੈ ਕਿ ਕੁਝ ਹੋਰ ਅਧਿਕਾਰੀਆਂ ਤੇ ਰਾਜਨੀਤਿਕ ਨੇਤਾਵਾਂ ਦਾ ਪੈਸਾ ਇਹਨਾਂ ਜਾਇਦਾਦਾਂ ਦੀ ਖਰੀਦ ਵੇਚ ਵਿੱਚ ਸ਼ਾਮਲ ਹੋ ਸਕਦਾ ਹੈ, ਕਿਉਂਕਿ ਸੀਬੀਆਈ ਨੇ ਸਾਬਕਾ ਡੀਆਈਜੀ ਦੇ ਆਈਟੀਆਰ ਵਿੱਚ ਦੱਸੀ ਗਈ ਜ਼ਮੀਨ ਜਾਇਦਾਦ ਤੋਂ ਇਲਾਵਾ ਹੋਰ ਵੀ ਜਾਇਦਾਦਾਂ ਲੱਭੀਆਂ ਨੇ। ਚੰਡੀਗੜ੍ਹ ਦੇ ਸੈਕਟਰ ਦਸ ਸਥਿਤ ਡੀਏਵੀ ਕਾਲਜ ਵਿੱਚ ਤੇਰਾਂ ਸਾਲ ਪਹਿਲਾਂ ਹੋਈ ਹਿੰਸਕ ਝੜਪ ਦੇ ਮਾਮਲੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਖਿਲਾਫ ਅਜੇ ਵੀ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵਿੱਚ ਇੱਕ ਕੇਸ ਚੱਲ ਰਿਹਾ ਹੈ। ਹਾਲਾਂਕਿ ਹੁਣ ਲਾਰੈਂਸ ਖਿਲਾਫ ਕੋਈ ਵੀ ਗਵਾਹੀ ਦੇਣ ਲਈ ਤਿਆਰ ਨਹੀਂ ਹੈ। ਪੁਲਿਸ ਨੇ ਤੇਰਾਂ ਸਾਲ ਪਹਿਲਾਂ ਲਾਂਡਰਾ ਸਥਿਤ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਦੇ ਸਾਬਕਾ ਵਿਦਿਆਰਥੀ ਅੰਕਿਤ ਗਰੋਵਰ ਦੀ ਸ਼ਿਕਾਇਤ ਤੇ ਇਹ ਕੇਸ ਦਰਜ ਕੀਤਾ ਸੀ। ਅਦਾਲਤ ਨੇ ਅੰਕਿਤ ਨੂੰ ਗਵਾਹੀ ਲਈ ਸੰਮਣ ਭੇਜੇ, ਪਰ ਉਸਨੇ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ। ਅਦਾਲਤ ਦੇ ਆਦੇਸ਼ ਤੇ ਸਟਾਫ ਨੇ ਉਸ ਨਾਲ ਫੋਨ ਤੇ ਵੀ ਗੱਲ ਕੀਤੀ, ਪਰ ਉਸਨੇ ਪੇਸ਼ ਹੋਣ ਤੋਂ ਇਨਕਾਰ ਕੀਤਾ। ਹੁਣ ਜ਼ਿਲ੍ਹਾ ਅਦਾਲਤ ਨੇ ਉਸ ਦੇ ਖਿਲਾਫ ਜ਼ਮਾਨਤੀ ਵਾਰੰਟ ਵੀ ਜਾਰੀ ਕਰ ਦਿੱਤੇ ਨੇ। ਹੁਣ ਮਾਮਲੇ ਦੀ ਸੁਣਵਾਈ ਛੇ ਨਵੰਬਰ ਨੂੰ ਹੋਵੇਗੀ। ਇਸ ਮਾਮਲੇ ਵਿੱਚ ਜੀਵਨਜੋਤ, ਚਰਨਦੇਵ ਸਿੰਘ, ਨਵਰੀਤਪਾਲ, ਸੰਜੀਵ ਤੇ ਨਵਨੀਤ ਨਾਮਕ ਗਵਾਹਾਂ ਦੀ ਵੀ ਗਵਾਹੀ ਹੋਣੀ ਹੈ, ਪਰ ਪੁਲਿਸ ਨੂੰ ਉਹਨਾਂ ਦੇ ਘਰ ਦਾ ਪਤਾ ਹੀ ਨਹੀਂ ਮਿਲ ਰਿਹਾ।
ਨਾਮੀ ਅਦਾਕਾਰ ਸਤੀਸ਼ ਸ਼ਾਹ ਦਾ ਚੁਹੱਤਰ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹ ਗੁਰਦੇ ਦੀ ਬਿਮਾਰੀ ਤੋਂ ਪੀੜਤ ਸਨ। ਬਾਲੀਵੁੱਡ ਤੇ ਟੀਵੀ ਦੇ ਮਸ਼ਹੂਰ ਅਦਾਕਾਰ ਸਤੀਸ਼ ਸ਼ਾਹ ਦਾ ਸ਼ਨੀਵਾਰ ਨੂੰ ਦੇਹਾਂਤ ਹੋ ਗਿਆ। ਉਹ ਲੰਮੇ ਸਮੇਂ ਤੋਂ ਗੁਰਦੇ ਦੀ ਬਿਮਾਰੀ ਨਾਲ ਜੂਝ ਰਹੇ ਸਨ। ਉਹਨਾਂ ਨੇ ਪੱਚੀ ਅਕਤੂਬਰ ਨੂੰ ਦੁਪਹਿਰ ਢਾਈ ਵਜੇ ਚੁਹੱਤਰ ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ। ਸਤੀਸ਼ ਸ਼ਾਹ ਆਪਣੇ ਕਰੀਅਰ ਦੌਰਾਨ ਕਈ ਫਿਲਮਾਂ ਵਿੱਚ ਨਜ਼ਰ ਆਏ। ਹਾਲਾਂਕਿ ਟੀਵੀ ਸ਼ੋਅ ਸਾਰਾ ਭਾਈ ਵਰਸਸ ਸਾਰਾ ਭਾਈ ਵਿੱਚ ਇੰਦਰਵਦਨ ਸਾਰਾ ਭਾਈ ਉਰਫ ਇੰਦੂ ਦੀ ਭੂਮਿਕਾ ਵਿੱਚੋਂ ਨਜ਼ਰ ਆਏ। ਇਸ ਕਾਮੇਡੀ ਸ਼ੋਅ ਵਿੱਚ ਸਤੀਸ਼ ਦਾ ਰੋਲ ਸ਼ਾਨਦਾਰ ਸੀ ਤੇ ਅੱਜ ਵੀ ਸ਼ੋਅ ਦੀਆਂ ਕਈ ਕਲਿੱਪਾਂ ਇੰਸਟਾਗ੍ਰਾਮ ਤੇ ਵਾਇਰਲ ਹੋ ਜਾਂਦੀਆਂ ਨੇ। ਚੰਡੀਗੜ੍ਹ ਮਹਿਲਾ ਕਾਂਗਰਸ ਦੀ ਸੂਬਾ ਸਕੱਤਰ ਮਮਤਾ ਡੋਗਰਾ ਤੇ ਡੱਡੂ ਮਾਜਰਾ ਬਲਾਕ ਮੁਖੀ ਹਰਜਿੰਦਰ ਸਿੰਘ ਪ੍ਰਿੰਸ ਵਿਚਕਾਰ ਇੱਕ WhatsApp group ਵਿੱਚ ਇੱਕ ਫੋਟੋ ਨੂੰ ਲੈ ਕੇ ਬਹਿਸ ਇਸ ਹੱਦ ਤੱਕ ਵੱਧ ਗਈ ਕਿ ਮਾਮਲਾ ਪੁਲਿਸ ਸਟੇਸ਼ਨ ਤੱਕ ਪਹੁੰਚ ਗਿਆ। ਗੁੱਸੇ ਵਿੱਚ ਆਈ ਮਮਤਾ ਡੋਗਰਾ ਨੇ ਮਲੋਆ ਪੁਲਿਸ ਸਟੇਸ਼ਨ ਵਿੱਚ ਆਪਣੀ ਹੀ ਪਾਰਟੀ ਦੀ ਬਲਾਕ ਮੁਖੀ ਨੂੰ ਥੱਪੜ ਮਾਰ ਦਿੱਤਾ, ਜਿਸ ਨਾਲ ਹੰਗਾਮਾ ਹੋ ਗਿਆ। ਇਹ ਘਟਨਾ ਵੀਰਵਾਰ ਰਾਤ ਨੂੰ ਵਾਪਰੀ। ਵਿਵਾਦ ਚੰਡੀਗੜ੍ਹ ਪ੍ਰਦੇਸ਼ ਕਾਂਗਰਸ ਦੇ ਅਧਿਕਾਰਿਤ WhatsApp group ਵਿੱਚ ਇੱਕ ਇਤਰਾਜ਼ਯੋਗ ਫੋਟੋ ਨਾਲ ਸ਼ੁਰੂ ਹੋਇਆ। ਮਮਤਾ ਡੋਗਰਾ ਨੇ ਕਿਹਾ ਕਿ ਉਸਨੇ ਫੋਟੋ ਨਹੀਂ ਭੇਜੀ, ਪਰ ਉਸਨੇ ਦੇਖਿਆ ਕਿ ਹਰਜਿੰਦਰ ਸਿੰਘ ਦੁਆਰਾ ਕਈ WhatsApp ਗਰੁੱਪਾਂ ਵਿੱਚ ਇੱਕ ਸਕਰੀਨਸ਼ਾਟ ਸਾਂਝਾ ਕੀਤਾ ਗਿਆ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਮਮਤਾ ਡੋਗਰਾ ਨੇ ਇਸ ਨੂੰ T C T group ਵਿੱਚ ਪੋਸਟ ਕੀਤਾ ਸੀ। ਉਸਨੇ ਇਸ ਤੇ ਇਤਰਾਜ਼ ਜਤਾਇਆ ਤੇ ਮਲੋਆ ਪੁਲਿਸ ਸਟੇਸ਼ਨ ਗਈ। ਪੁਲਿਸ ਨੇ ਹਰਜਿੰਦਰ ਸਿੰਘ ਨੂੰ ਵੀ ਤਲਬ ਕੀਤਾ। ਉਹ ਸਾਰੇ ਪੁਲਿਸ ਸਟੇਸ਼ਨ ਦੇ ਇੱਕ ਕਮਰੇ ਵਿੱਚ ਬੈਠੇ ਸਨ। ਪੂਰੀ ਘਟਨਾ ਦਾ ਇੱਕ ਵੀਡੀਓ ਵਾਇਰਲ ਹੋ ਗਿਆ, ਜਿਸ ਵਿੱਚ ਡੋਗਰਾ ਇਹ ਸਵਾਲ ਕਰਦੇ ਹੋਏ ਦਿਖਾਈ ਦੇ ਰਿਹਾ ਹੈ ਕਿ ਸਕਰੀਨਸ਼ਾਟ ਕਿਉਂ ਲਏ ਗਏ ਤੇ ਵੱਖ-ਵੱਖ ਗਰੁੱਪਾਂ ਵਿੱਚ ਪੋਸਟ ਕੀਤੇ ਗਏ। ਇਸ ਦੇ ਨਾਲ ਉਹ ਆਪਣੀ ਕੁਰਸੀ ਤੋਂ ਉੱਠੀ ਤੇ ਹਰਜਿੰਦਰ ਸਿੰਘ ਨੂੰ ਵਾਰ-ਵਾਰ ਥੱਪੜ ਮਾਰੇ। ਸ਼ੁੱਕਰਵਾਰ ਨੂੰ ਇਸ ਘਟਨਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਰਜਿੰਦਰ ਸਿੰਘ ਨੇ ਚੰਡੀਗੜ੍ਹ ਦੇ ਐਸਐਸਪੀ ਕੋਲ ਸ਼ਿਕਾਇਤ ਦਰਜ ਕਰਵਾਈ। ਉਸਨੇ ਕਿਹਾ ਕਿ ਪੁਲਿਸ ਸਟੇਸ਼ਨ ਵਿੱਚ ਯੋਜਨਾਬੱਧ ਯੋਜਨਾ ਬਣਾਈ ਗਈ ਸੀ। ਯੋਜਨਾ ਦੇ ਹਿੱਸੇ ਵਜੋਂ ਹੀ ਵੀਡੀਓ ਨੂੰ ਉਸਦੇ ਮੋਬਾਈਲ ਫੋਨ ਤੇ ਵੱਖ-ਵੱਖ ਕੋਣਾਂ ਤੋਂ ਰਿਕਾਰਡ ਕੀਤਾ ਗਿਆ ਸੀ ਤੇ ਫਿਰ ਪ੍ਰਸਾਰਿਤ ਕੀਤਾ ਗਿਆ ਸੀ। ਇਸ ਨਾਲ ਉਸਦੀ ਛਵੀ ਨੂੰ ਬੁਰੀ ਤਰ੍ਹਾਂ ਖਰਾਬ ਕੀਤਾ ਗਿਆ। ਕੈਨੇਡਾ ਦੇ ਅਲਬਰਟਾ ਵਿੱਚ ਵਿਨੈਪਾਲ ਸਿੰਘ ਬਰਾੜ ਨਾਮ ਦੇ ਵਿਅਕਤੀ ਤੇ ਇਮੀਗ੍ਰੇਸ਼ਨ ਧੋਖਾਧੜੀ ਦਾ ਦੋਸ਼ ਲੱਗਾ ਹੈ। ਓਟਾਵਾ ਦੇ ਰਹਿਣ ਵਾਲੇ ਵਿਨੈਪਾਲ ਬਰਾੜ ਖਿਲਾਫ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲੇ ਵਿੱਚ ਦੋਸ਼ ਲਗਾਏ ਜਾਣ ਤੋਂ ਬਾਅਦ ਪੁਲਿਸ ਅਲਬਰਟਾ ਵਾਸੀਆਂ ਨੂੰ ਸੂਚਨਾ ਦੇ ਰਹੀ ਹੈ ਕਿ ਕੈਲਗਰੀ, ਵੈਨਕੂਵਰ, ਸਰੀ ਤੇ ਹੋਰ ਇਲਾਕਿਆਂ ਦੇ ਲੋਕ ਵੀ ਇਸ ਠੱਗੀ ਦਾ ਸ਼ਿਕਾਰ ਹੋਏ ਹੋ ਸਕਦੇ ਨੇ। ਪੈਂਤੀ ਸਾਲਾ ਵਿਨੈਪਾਲ ਸਿੰਘ ਬਰਾੜ ਤੇ ਜਨਵਰੀ ਤੋਂ ਜੁਲਾਈ ਵੀਹ ਸੌ ਚੌਵੀ ਦਰਮਿਆਨ ਆਪਣੇ ਆਪ ਨੂੰ ਇੱਕ ਇਮੀਗ੍ਰੇਸ਼ਨ ਸਲਾਹਕਾਰ ਦਰਸਾ ਕੇ ਕਈ ਲੋਕਾਂ ਨਾਲ ਧੋਖਾਧੜੀ ਕਰਨ ਦਾ ਦੋਸ਼ ਹੈ। ਉਸ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ, ਚੋਰੀ, ਜਾਇਦਾਦ ਤੇ ਕਬਜ਼ਾ, ਹਮਲਾ ਕਰਨ ਤੇ ਧਮਕੀਆਂ ਆਦਿ ਦੇਣ ਦੇ ਸੰਗੀਨ ਦੋਸ਼ ਲੱਗੇ ਨੇ। ਜਾਂਚਕਰਤਾਵਾਂ ਨੂੰ ਵਿਨੈਪਾਲ ਸਿੰਘ ਬਰਾੜ ਵੱਲੋਂ ਵੱਖ-ਵੱਖ ਸ਼ਹਿਰਾਂ ਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਉੱਤੇ ਗਗਨਦੀਪ ਸਿੰਘ, ਵਾਰਸਦੀਪ ਸਿੰਘ, ਵਾਰਸ ਸਿੰਘ, ਵਾਰਸਦੀਪ ਸਹਿਮੀ ਤੇ ਹਰਸ਼ ਹਰਸ਼ ਆਦਿ ਕਿੰਨੇ ਹੀ ਹੋਰ ਨਾਵਾਂ ਹੇਠ ਵਿਚਰਨ ਦੀ ਜਾਣਕਾਰੀ ਵੀ ਮਿਲੀ ਹੈ।
ਕੈਨੇਡਾ ਵਿੱਚ ਇੱਕ ਪੰਜਾਬਣ ਮੁਟਿਆਰ ਦਾ ਬੇਰਹਿਮੀ ਨਾਲ ਕਤਲ ਕੀਤੇ ਜਾਣ ਦਾ ਹੌਲਨਾਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸ਼ਨਾਖਤ ਸਤਾਈ ਸਾਲ ਦੀ ਅਮਨਪ੍ਰੀਤ ਕੌਰ ਸੈਣੀ ਵਜੋਂ ਕੀਤੀ ਗਈ ਹੈ। ਨਾਰਥ ਯਾਰਕ ਨਾਲ ਸੰਬੰਧਿਤ ਅਮਨਪ੍ਰੀਤ ਸੈਣੀ ਦੀ ਵੱਢੀ ਟੁੱਕੀ ਲਾਸ਼ ਓਨਟਾਰੀਓ ਦੇ ਸੀਲੰਕਨ ਇਲਾਕੇ ਦੇ ਇੱਕ ਪਾਰਕ ਵਿੱਚੋਂ ਮਿਲੀ। ਨਿਆਗਰਾ ਰੀਜਨਲ ਪੁਲਿਸ ਨੇ ਦੱਸਿਆ ਕਿ ਨਾਰਥ ਸਰਵਿਸ ਰੋਡ ਨੇੜੇ ਚਾਰਲਸ ਡੇਲੀ ਪਾਰਕ ਵਿੱਚ ਲਾਸ਼ ਪਈ ਹੋਣ ਦੀ ਇਤਲਾਹ ਮਿਲੀ। ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੇ ਦੇਖਿਆ ਕਿ ਔਰਤ ਦੇ ਸਰੀਰ ਤੇ ਜ਼ਖਮਾਂ ਦੇ ਕਈ ਨਿਸ਼ਾਨ ਸਨ। ਪੁਲਿਸ ਮੁਤਾਬਕ ਸੋਚੀ ਸਮਝੀ ਸਾਜ਼ਿਸ਼ ਤਹਿਤ ਅਮਨਪ੍ਰੀਤ ਸੈਣੀ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਇਹ ਵਾਰਦਾਤ ਆਮ ਲੋਕਾਂ ਵਾਸਤੇ ਕੋਈ ਖਤਰਾ ਪੈਦਾ ਨਹੀਂ ਕਰਦੀ। ਇਸ ਮਾਮਲੇ ਵਿੱਚ ਪੁਲਿਸ ਬਰੈਂਪਟਨ ਦੇ ਸਤਾਈ ਸਾਲਾ ਮਨਪ੍ਰੀਤ ਸਿੰਘ ਦੀ ਭਾਲ ਕਰ ਰਹੀ ਹੈ, ਜੋ ਸੰਭਾਵਿਤ ਤੌਰ ਤੇ ਮੁਲਕ ਛੱਡ ਕੇ ਫਰਾਰ ਹੋ ਚੁੱਕਾ ਹੈ। ਮਨਪ੍ਰੀਤ ਸਿੰਘ ਵਿਰੁੱਧ ਦੂਜੇ ਦਰਜੇ ਦੀ ਹੱਤਿਆ ਦੇ ਦੋਸ਼ ਆਇਦ ਕੀਤੇ ਗਏ ਨੇ ਤੇ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਕਤਲ ਦੀ ਇਸ ਵਾਰਦਾਤ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹ ਪੁਲਿਸ ਨਾਲ ਸਾਂਝੀ ਕਰੇ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਖਾਸ ਖਬਰਾਂ ਤੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਦਸਤਾਰਬੰਦੀ ਸਮਾਰੋਹ ਸੰਪੰਨ। ਨਿਹੰਗ ਜਥੇਬੰਦੀਆਂ ਨੇ ਵੀ ਆਪਣੀ ਨਾਰਾਜ਼ਗੀ ਛੱਡੀ। ਗੜਗੱਜ ਨੇ ਸਿੱਖ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਚੱਲਣ ਦੀ ਕਹੀ ਗੱਲ। ਤਰਨਤਾਰਨ ਉਪਚੋਣ ਵਿੱਚ ਅਕਾਲੀ ਦਲ ਵੱਲੋਂ ਐਸਐਸਪੀ ਖਿਲਾਫ ਪ੍ਰਦਰਸ਼ਨ। ਸੁਖਬੀਰ ਬਾਦਲ ਨੇ ਕਿਹਾ, ਪੁਲਿਸ ਬਲ ਨਾਲ ਚੋਣਾਂ ਨਹੀਂ ਜਿੱਤੀਆਂ ਜਾ ਸਕਦੀਆਂ। ਪੰਜਾਬ ਦੇ ਸਾਬਕਾ ਡੀਜੀਪੀ ਦੇ ਪੁੱਤਰ ਆਕਿਲ ਦੀ ਮਲੇਰਕੋਟਲਾ ਵਿਖੇ ਅੰਤਿਮ ਅਰਦਾਸ ਸੰਪੰਨ। ਅਰਦਾਸ ਦੌਰਾਨ ਵੜਿੰਗ ਨੇ ਕਿਹਾ, ਮੁਸਤਫਾ ਪਰਿਵਾਰ ਸਾਫ਼ ਬੇਕਸੂਰ। ਜ਼ਿਮਨੀ ਚੋਣਾਂ ਦੌਰਾਨ ਕਾਂਗਰਸ ਨੂੰ ਝਟਕਾ। ਤਰਨਤਾਰਨ ਦੇ ਦੋ ਕਾਂਗਰਸੀ ਆਗੂ ਦਿੱਲੀ ਵਿੱਚ ਭਾਜਪਾ ਵਿੱਚ ਹੋਏ ਸ਼ਾਮਲ। ਤੇ ਨਾਮੀ ਅਦਾਕਾਰ ਸਤੀਸ਼ ਸ਼ਾਹ ਦਾ ਚੁਹੱਤਰ ਸਾਲ ਦੀ ਉਮਰ ਵਿੱਚ ਦੇਹਾਂਤ, ਗੁਰਦੇ ਦੀ ਬਿਮਾਰੀ ਤੋਂ ਸਨ ਪੀੜਤ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।